ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਖਾਲਸਾ ਪੰਥ ਨੂੰ, ਸਾਰੀ ਇਨਸਾਨੀਅਤ ਨੂੰ ਖਾਲਸਾ ਜੀ ਦੇ ਪ੍ਰਗਟ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ। ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਦੀ ਧਰਤੀ ਤੇ ਜੋ ਕੌਤਕ ਵਰਤਿਆ, ਜਿਹਨੂੰ ਬੜੀ ਸ਼ਰਧਾ ਅਕੀਦਤ ਦੇ ਨਾਲ ਸਾਰਾ ਸਿੱਖ ਪੰਥ ਅੱਜ ਮਨਾ ਰਿਹਾ, ਖਾਲਸਾ ਜੀ ਦਾ ਸਾਜਨਾ ਦਿਵਸ, ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬੀਜੇ ਹੋਏ ਬੀਜ ਨੂੰ ਫਲ ਲੱਗਿਆ ਸੀ। ਉਹ ਰੱਖੀ ਹੋਈ ਬੁਨਿਆਦ ਦੀ ਸੰਪੂਰਨਤਾ ਸੀ, ਉਸ ਆਰੰਭ ਦੀ ਸਿਖਰ ਸੀ ਜੋ ਆਰੰਭ ਸਤਿਗੁਰੂ ਨਾਨਕ ਸਾਹਿਬ ਜੀ ਨੇ ਕੀਤਾ, ਇਹ ਕਹਿ ਕੇ, "ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮਰੀ ਆਓ।" ਤੋ ਉਹ ਸਿਰ ਤਲੀ ਤੇ ਧਰ ਕੇ ਆਉਣ ਵਾਲਿਆਂ ਦੀਆਂ ਕਤਾਰਾਂ ਲੱਗੀਆਂ। ਗੁਰੂ ਸਾਹਿਬ ਜੀ ਨੇ ਇੱਕ ਸੰਪੂਰਨ ਇਨਸਾਨ ਦੀ ਘਾੜਤ ਘੜੀ, ਜਿਹੜਾ ਇਨਸਾਨ ਸੰਸਾਰ ਦੀ ਸਤ੍ਹਾ ਤੇ ਰਹਿ ਕੇ ਸਮਾਜ ਵਿੱਚ ਵਿਚਰਦਿਆਂ ਹੋਇਆਂ, ਜ਼ਿੰਦਗੀ ਦੇ ਫਰਜ਼ ਨਿਭਾਉਂਦਿਆਂ ਹੋਇਆਂ, ਪਰਿਵਾਰਕ ਜੀਵਨ ਦੇ ਨਾਲ ਨਾਲ ਸਮੁੱਚੀ ਇਨਸਾਨੀਅਤ ਵਾਸਤੇ ਕੁਛ ਕਰ ਗੁਜ਼ਰਨ ਦੀ ਸ਼ਕਤੀ ਰੱਖਦਾ ਹੋਵੇ। ਔਰ ਸਭ ਤੋਂ ਵੱਡੀ ਗੱਲ ਕਿ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਖਾਲਸਾ ਜੀ ਦੇ ਰੂਪ ਵਿੱਚ ਸਾਜਿਆ, ਉਹ ਲੋਕ ਕੋਈ ਅਸਮਾਨ ਤੋਂ ਉਤਰੇ ਹੋਏ ਲੋਕ ਨਹੀਂ ਸਨ। ਕੋਈ ਵੱਖਰੀ ਉਹਨਾਂ ਦੀ ਪਹਿਚਾਨ, ਕੋਈ ਵੱਖਰੀ ਉਹਨਾਂ ਦੀ ਹੋਂਦ, ਕੋਈ ਵੱਖਰੀ ਨਸਲ, ਵੱਖਰਾ ਰੰਗ, ਵੱਖਰਾ ਪ੍ਰਾਂਤ, ਕਿਸੇ ਪੱਖ ਤੋਂ ਵੀ ਉਹ ਇਸ ਸੰਸਾਰ ਤੋਂ ਬਾਹਰੀ ਤੌਰ ਤੇ ਅੱਡ ਨਹੀਂ ਸਨ। ਹਾਂ, ਜੇ ਗੁਰੂ ਸਾਹਿਬ ਜੀ ਨੇ ਅੱਡ ਕੀਤਾ, ਲੰਬੇਰਾ ਸਮਾਂ ਲਾ ਕੇ, ਲਗਭਗ 2.5 ਸਦੀਆਂ ਦਾ ਸਮਾਂ ਲਾ ਕੇ, ਤੇ ਉਹ ਵਿਲੱਖਣਤਾ ਸੋਚ ਦੀ ਵਿਲੱਖਣਤਾ ਸੀ। ਉਸ ਸੋਚ ਨੂੰ ਕਾਦਰ ਦੀ ਕੁਦਰਤ ਦੇ ਅਨੁਕੂਲ ਜਿਉਂਦਿਆਂ ਹੋਇਆਂ ਸੰਸਾਰ ਦੇ ਉੱਤੇ ਜੋ ਸੰਪੂਰਨਤਾ ਸਤਿਗੁਰੂ ਜੀ ਨੇ ਦਿੱਤੀ, ਉਹ ਖਾਲਸੇ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਤੋ ਜੇ ਮੁੱਖ ਰੂਪ ਵਿੱਚ ਵੇਖਿਆ ਜਾਵੇ ਖਾਲਸਾ ਜੀ ਦੇ ਇਸ ਸਰੂਪ ਬਾਰੇ, ਇਸ ਹੋਂਦ ਬਾਰੇ, ਤੇ ਉਹ ਪ੍ਰਗਟ ਰੂਪ ਵਿੱਚ ਇੱਕ ਸੋਚ ਦਾ ਹੀ ਪ੍ਰਗਟਾਵਾ ਸੀ, ਜਿਹੜੀ ਸੋਚ ਤਲਵੰਡੀ ਦੀ ਧਰਤੀ ਤੋਂ ਉਪਜਦੀ ਹੈ, ਸੁਲਤਾਨਪੁਰ ਦੀ ਧਰਤੀ ਤੋਂ ਜਿਹੜੀ ਆਵਾਜ਼ ਬੁਲੰਦ ਹੁੰਦੀ ਹੈ, ਤੱਤੀ ਤਵੀ ਉੱਤੇ ਬੈਠ ਕੇ ਜਿਹੜੀ ਪੱਕਦੀ ਹੈ, ਚਾਂਦਨੀ ਚੌਂਕ ਵਿੱਚ ਬਹਿ ਕੇ ਜਿਹੜੀ ਇਮਤਿਹਾਨਾਂ ਨੂੰ ਪਾਸ ਕਰਦੀ ਹੈ, ਤੇ ਫਿਰ ਉਹ ਸੋਚ ਹਰ ਮਨੁੱਖ ਦੇ ਹਿਰਦੇ ਵਿੱਚ ਧੜਕਦੀ ਹੈ।
ਤੇ ਉਸ ਸੋਚ ਨੂੰ ਅੱਜ ਸਿਖਰ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਹੁੰਚਾਇਆ। ਵਾਸਤਵ ਵਿੱਚ ਇਹ ਜਿਹੜੀ ਘਾੜਤ ਸੀ, ਇਹ ਮਨੁੱਖ ਦੀ ਸੰਪੂਰਨ ਸੋਚ ਦੀ ਆਜ਼ਾਦੀ ਸੀ, ਜਿਹੜੀ ਸੋਚ ਧਰਮਾਂ ਦੇ ਨਾਂ ਉੱਤੇ, ਰਾਜਸੀ ਤੌਰ ਦੇ ਉੱਤੇ, ਕਰਮਕਾਂਡਾਂ ਦੇ ਰੂਪ ਵਿੱਚ ਦੋ ਪੁੜਾਂ ਹੇਠਾਂ ਦੱਬੀ ਹੋਈ ਸੀ। ਇੱਕ ਸੀ ਭਰਮ, ਦੂਜਾ ਸੀ ਭੈ। ਤੇ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਦੋਨਾਂ ਤੋਂ ਮੁਕਤ ਕੀਤਾ। ਜਦੋਂ ਅਸੀਂ ਸਿੱਖ ਸ਼ਬਦ ਵਰਤਦੇ ਹਾਂ ਤੇ ਮੈਂ ਫਿਰ ਸਪਸ਼ਟ ਕਰਨਾ ਚਾਹੁੰਦਾ ਕਿ ਕਿਸੇ ਵੱਖਰੀ ਪ੍ਰਜਾਤੀ ਦੀ ਗੱਲ ਨਹੀਂ ਹੋ ਰਹੀ। ਖਾਲਸਾ ਸੱਜਣ ਵਾਲੇ ਉਹ ਲੋਕ ਸਨ ਜਿਨ੍ਹਾਂ ਲੋਕਾਂ ਦਾ ਜਨਮ ਹੋ ਸਕਦਾ ਹੈ ਹਿੰਦੂਆਂ ਦੇ ਘਰਾਂ ਵਿੱਚ ਵੀ ਹੋਇਆ ਹੋਵੇ, ਜਿਨ੍ਹਾਂ ਲੋਕਾਂ ਦਾ ਜਨਮ, ਬਹੁਤ ਸਾਰਿਆਂ ਦਾ ਗੁਰੂ ਦੀ ਸੋਚ ਤੋਂ ਕੁਰਬਾਨ ਹੋਣ ਵਾਲੇ ਉਹ ਵੀ ਸਨ ਜਿਨ੍ਹਾਂ ਦਾ ਜਨਮ ਮੁਸਲਮਾਨਾਂ ਦੇ ਘਰਾਂ ਵਿੱਚ ਵੀ ਹੋਇਆ। ਸੋ ਇਹ ਕੋਈ ਅਰਥ ਨਹੀਂ ਰੱਖਦਾ ਕਿ ਉਹਨਾਂ ਦਾ ਪਿਛੋਕੜ ਕੀ ਆ, ਉਹ ਕਿਹਨਾਂ ਦੇ ਘਰਾਂ 'ਚ ਜਨਮੇ ਨੇ। ਉਹ ਇਸੇ ਸਮਾਜ ਦਾ ਹਿੱਸਾ ਸਨ, ਇਸੇ ਲੋਕ ਵਿੱਚੋਂ ਸਨ, ਕੋਈ ਅਸਮਾਨੀ ਪ੍ਰਜਾਤੀ ਨਹੀਂ ਹੈ। ਉਹਨਾਂ ਦੇ ਅੰਦਰ ਇੱਕ ਸੋਚ ਸਤਿਗੁਰੂ ਜੀ ਨੇ ਜਿਹੜੀ ਸੀ ਉਹ ਪੈਦਾ ਕੀਤੀ ਤੇ ਉਸ ਸੋਚ ਨੂੰ ਸਿਖਰ ਦੇ ਉੱਤੇ ਪਹੁੰਚਾਇਆ। ਖਾਲਸਾ ਸਾਜਨਾ ਹੈ ਹੀ ਇੱਕ ਆਜ਼ਾਦੀ ਦਾ ਪ੍ਰਗਟਾਵਾ ਹੈ, ਜਿਹੜੀ ਸੋਚ ਦੀ ਆਜ਼ਾਦੀ ਹੈ। ਜਿਸ ਸੋਚ ਨੂੰ ਫਿਰਕਿਆਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਦੇ ਉੱਤੇ ਨਫ਼ਰਤ ਦੀਆਂ ਕੰਧਾਂ ਵਿੱਚ ਕੈਦ ਕੀਤਾ ਹੋਇਆ ਸੀ, ਜਿਸ ਸੋਚ ਨੂੰ ਧਰਮ ਦੇ ਨਾਂ ਉੱਤੇ ਭਰਮ ਦੇ ਹੇਠਾਂ ਦੱਬਿਆ ਹੋਇਆ ਸੀ, ਜਿਸ ਸੋਚ ਨੂੰ ਰਾਜਸੀ ਭੈ ਦੇ ਕੁੰਡੇ ਹੇਠਾਂ ਜਿਊਣਾ ਪੈ ਰਿਹਾ ਸੀ, ਤੋ ਗੁਰੂ ਸਾਹਿਬ ਜੀ ਨੇ ਉਸ ਸੋਚ ਨੂੰ ਭੈ ਮੁਕਤ ਕੀਤਾ, ਭਰਮ ਮੁਕਤ ਕੀਤਾ, ਨਫ਼ਰਤ ਤੋਂ ਮੁਕਤ ਕੀਤਾ ਤੇ ਸਧਾਰਨ ਲੋਕਾਂ ਦੇ ਸਮੂਹ ਨੂੰ ਸਵੈਮਾਨ ਨਾਲ ਜਦੋਂ ਭਰਿਆ ਤੇ ਉਸ ਕਿਰਿਆ ਨੂੰ ਖਾਲਸਾ ਸਾਜਨਾ। ਹਾਂ, ਉਹ ਪ੍ਰੋਸੈਸ ਕੀ ਹੈ, ਉਹ ਪ੍ਰਕਿਰਿਆ ਕੀ ਹੈ, ਉਹ ਅਗਲਾ ਵਿਸ਼ਾ ਹੈ। ਪਰ ਜੋ ਸਤਿਗੁਰੂ ਜੀ ਨੇ ਦਿੱਤਾ ਸਮਾਜ ਨੂੰ, ਉਹ ਵਾਸਤਵ ਵਿੱਚ ਇੱਕ ਸੋਚ ਦੀ ਘਾੜਤ ਸੀ, ਜਿਹੜੀ ਸੋਚ ਫਿਰ ਸਰੂਪ ਕਰਕੇ ਵੀ ਪ੍ਰਗਟ ਹੁੰਦੀ ਹੈ। ਸੋਚ ਦੀ ਆਜ਼ਾਦੀ ਦਿੱਤੀ, ਉਹ ਪੁੜਾਂ ਦੇ ਹੇਠੋਂ ਕੱਢਿਆ ਜਿਹੜੇ ਭਰਮ ਤੇ ਭੈ ਦੇ ਪੁੜ ਸਨ। ਧਾਰਮਿਕ ਤੌਰ ਤੇ ਲੋਕ ਆਜ਼ਾਦ ਹੋਏ, ਮਾਨਸਿਕ ਤੌਰ ਤੇ ਲੋਕ ਆਜ਼ਾਦ ਹੋਏ, ਵਿਵਹਾਰਕ ਜੀਵਨ ਦੇ ਵਿੱਚ ਤਬਦੀਲੀ ਆਈ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਕਿਸੇ ਵੀ ਸਮਾਜ ਦਾ ਵਿਵਹਾਰਕ ਜੀਵਨ, ਉਹਦੇ ਰੀਤੀ ਰਿਵਾਜ, ਜਿੰਨੀ ਦੇਰ ਉਹਦੇ ਰੀਤੀ ਰਿਵਾਜਾਂ ਦੇ ਅੰਦਰ ਤਬਦੀਲੀ ਨਹੀਂ ਆਉਂਦੀ, ਉਹਦੇ ਅੰਦਰ ਮਾਨਸਿਕ ਆਜ਼ਾਦੀ ਕਦੀ ਵੀ ਨਹੀਂ ਆ ਸਕਦੀ। ਤੋ ਉਹ ਲਗਭਗ ਜੋ 2.5 ਸਦੀਆਂ ਦਾ ਵਕਫਾ ਹੈ, ਉਹ ਰੀਤੀ ਰਿਵਾਜਾਂ ਦੇ ਵਿੱਚ ਬਹੁਤ ਵੱਡੀ ਇੱਕ ਤਬਦੀਲੀ ਸੀ ਜਿਹੜੀ ਗੁਰੂ ਸਾਹਿਬ ਜੀ ਨੇ ਲਿਆਂਦੀ ਹੈ। ਤੋ ਵਿਵਹਾਰਕ ਜੀਵਨ ਪੂਰਨ ਤੌਰ ਤੇ ਬਦਲ ਦਿੱਤਾ। ਜਨਮ ਤੋਂ ਲੈ ਕੇ ਮਰਨ ਤੱਕ ਖੁਸ਼ੀ, ਗਮੀ, ਜੰਮਣਾ, ਤੇ ਹਰ ਇੱਕ ਜਿਹੜੀ ਸਮਾਜਿਕ ਤੌਰ ਦੇ ਉੱਤੇ ਸਾਡੀ ਕਿਰਿਆ ਸੀ, ਉਹਨੂੰ ਗੁਰੂ ਸਾਹਿਬ ਜੀ ਨੇ ਪੂਰਨ ਤੌਰ ਤੇ ਆਜ਼ਾਦੀ ਦਿੱਤੀ। ਹਰ ਤਰ੍ਹਾਂ ਦੀ ਜਿਹੜੀ ਜ਼ਿਹਨੀ ਗੁਲਾਮੀ ਸੀ, ਉਹਦੇ ਸੰਗਲ ਸਤਿਗੁਰੂ ਜੀ ਨੇ ਕੱਟੇ। ਔਰ ਸਭ ਤੋਂ ਵੱਡੀ ਗੱਲ ਕਿ ਇਸਤਰੀ ਤੇ ਪੁਰਖਾਂ ਦੇ ਜਿਹੜੇ ਵਖਰੇਵੇਂ ਸੀ, ਇਹ ਵੀ ਇੱਕ ਜ਼ਿਹਨੀ ਗੁਲਾਮੀ ਸੀ। ਗੁਰੂ ਸਾਹਿਬ ਜੀ ਨੇ ਉਸ ਵਖਰੇਵਿਆਂ ਦੇ ਉੱਤੋਂ ਸਮਾਜ ਨੂੰ ਮੁਕਤ ਕੀਤਾ। ਇੱਕ ਖੰਡੇ ਦੀ, ਇੱਕ ਬਾਟੇ ਦੀ ਪਹੁਲ ਦੇ ਕੇ, ਇੱਕੋ ਜਿਹੇ ਕਕਾਰ ਦੇ ਕੇ, ਇੱਕੋ ਜਿਹੀ ਰਹਿਤ ਦੇ ਕੇ, ਇੱਕੋ ਜਿਹੀਆਂ ਬਾਣੀਆਂ ਪੜ੍ਹ ਕੇ, ਜਿੱਥੇ ਫਿਰਕਿਆਂ ਜਾਤਾਂ ਦੇ ਭਿੰਨ ਭੇਦ ਮਿਟਾਏ, ਉੱਥੇ ਇਸਤਰੀ ਪੁਰਖ ਦੇ ਭਿੰਨ ਭੇਦ ਮਿਟਾਏ। ਔਰ ਜਿਹੜੇ ਲੋਕ ਢਹਿੰਦੀ ਕਲਾ ਦੇ ਵਿੱਚ ਡੁੱਬੇ ਹੋਏ ਸਨ ਕਿ ਅਸੀਂ ਕੁਝ ਨਹੀਂ ਕਰ ਸਕਦੇ, ਉਹਨਾਂ ਦੇ ਅੰਦਰ ਵੱਡਾ ਸੁਪਨਾ ਪੈਦਾ ਕੀਤਾ, ਸਵੈਮਾਨ ਪੈਦਾ ਕੀਤਾ, ਸੋਚ ਦਾ ਕੇਂਦਰੀਕਰਨ ਕੀਤਾ ਗੁਰੂ ਸਾਹਿਬ ਨੇ। ਇੱਕ ਇੱਕ ਨੁਕਤੇ ਨੂੰ ਬਹੁਤ ਬਰੀਕੀ ਨਾਲ ਵਿਚਾਰਨ ਦੀ ਜ਼ਰੂਰਤ ਹੈ। ਸੁਪਨੇ ਹੀ ਮਨੁੱਖ ਨੂੰ ਕੁਝ ਕਰ ਗੁਜ਼ਰਨ ਦੀ ਸ਼ਕਤੀ ਦਿੰਦੇ ਆ। ਵੇਖੋ, ਕਈ ਵਾਰੀ ਦੇਖੇ ਹੋਏ ਸੁਪਨੇ ਸੱਚ ਨਹੀਂ ਹੁੰਦੇ, ਕਈ ਵਾਰੀ ਸੱਚ ਵੀ ਸੁਪਨੇ ਬਣ ਜਾਂਦੇ ਆ, ਕਈ ਵਾਰੀ ਸੁਪਨੇ ਵੀ ਸੱਚ ਹੋ ਜਾਂਦੇ ਆ। ਪਰ ਸੁਪਨਿਆਂ ਦੀ ਵਿਲੱਖਣਤਾ ਇਹ ਹੁੰਦੀ ਹੈ ਕਿ ਸੁਪਨੇ ਉਹ ਨਹੀਂ ਜਿਹੜੇ ਬੰਦ ਅੱਖਾਂ ਤੇ ਨੀਂਦ ਵਿੱਚ ਵੇਖੇ ਜਾਣ, ਸੁਪਨੇ ਉਹ ਜਿਹੜੇ ਨੀਂਦਾਂ ਨੂੰ ਉਡਾ ਕੇ ਰੱਖ ਦੇਣ। ਤੋ ਗੁਰੂ ਸਾਹਿਬ ਜੀ ਨੇ ਨੀਂਦਾਂ ਤੋਂ ਜਗਾਉਣ ਵਾਲਾ ਸੁਪਨਾ ਜਿਹੜਾ ਸੀ, ਉਹ ਮਨੁੱਖਤਾ ਦੇ ਅੰਦਰ ਪੈਦਾ ਕੀਤਾ। ਅਸੀਂ ਬਾਣੀ ਵਿੱਚੋਂ ਦੋ ਹਵਾਲੇ ਸਾਨੂੰ ਮਿਲਦੇ ਆ ਬੜੇ ਖੂਬਸੂਰਤ, ਕਿ ਕਈ ਵਾਰੀ ਹਕੀਕਤ ਸੁਪਨਾ ਬਣ ਜਾਂਦੀ ਹੈ ਤੇ ਸੁਪਨਾ ਹਕੀਕਤ ਵੀ ਬਣ ਸਕਦਾ ਹੈ। ਹੁਣ ਹਕੀਕਤ ਹੈ ਕਿ ਬੰਦਾ ਰਾਜਾ ਹੈ, ਹਕੀਕਤ ਹੈ ਕਿ ਬੰਦਾ ਸੁੱਖ ਭੋਗ ਰਿਹਾ, ਸਿੰਘਾਸਨ ਤੇ ਹੈ। ਬਾਬਾ ਰਵਿਦਾਸ ਜੀ ਦਾ ਕਥਨ ਹੈ, "ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ।" ਹਕੀਕਤ ਵਿੱਚ ਉਹ ਰਾਜਾ ਹੈ, ਪਰ ਉਹਦਾ ਰਾਜ ਸੁਪਨੇ ਵਿੱਚ ਗੁਆਚ ਗਿਆ ਹੋਇਆ। ਦੂਸਰੇ ਪਾਸੇ ਅਸੀਂ ਬਾਣੀ ਦੀ ਇੱਕ ਪੰਕਤੀ ਲੈਂਦੇ ਹਾਂ ਕਿ ਹਕੀਕਤ ਵਿੱਚ ਕੱਖਾਂ ਦੀ ਕੁੱਲੀ ਵਿੱਚ ਹੈ, ਪਰ ਮਨੋਬਲ ਇੰਨਾ ਉੱਚਾ ਹੈ ਕਿ ਉਹ ਸ਼ਹਿਨਸ਼ਾਹ ਹੈ। ਬਾਣੀ ਦਾ ਕਥਨ ਹੈ, "ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਨ, ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ।" ਰਾਜਾ ਹੋਣ ਵਾਸਤੇ ਗੁਰੂ ਸਾਹਿਬ ਜੀ ਨੇ ਕਿਹਾ, ਮਤਲਬ ਰਾਜਾ ਮਤਲਬ ਸਵੈਮਾਨ, ਆਤਮ ਬਲ, ਆਤਮ ਵਿਸ਼ਵਾਸ।
ਸਿਰ ਉੱਚਾ ਕਰਕੇ ਜੀਣ ਵਾਲੀ ਸਮਰੱਥਾ। ਹੁਣ ਅਸੀਂ ਵੇਖਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਐਸੀ ਗੁੜ੍ਹਤੀ ਦਿੱਤੀ ਕਿ ਰਾਜਾ ਹੀ ਪਰਜਾ ਨੂੰ ਪਾਲਦਾ ਹੈ। ਉਹਨਾਂ ਦੇ ਅੰਦਰ ਰਾਜਾ ਹੋਣ ਦਾ ਐਸਾ ਅਹਿਸਾਸ ਪੈਦਾ ਕੀਤਾ ਕਿ ਅੱਜ ਵੀ ਸਮਾਜ ਵਿੱਚ ਜਦੋਂ ਭੁੱਖਮਰੀ ਪੈਂਦੀ ਹੈ, ਮੁਸੀਬਤ ਪੈਂਦੀ ਹੈ, ਤੇ ਸਿੱਖੀ ਜਿਨ੍ਹਾਂ ਦੀ ਝੋਲੀ 'ਚ ਪਈ ਹੋਈ ਹੈ, ਜਿਨ੍ਹਾਂ ਦੇ ਹਿਰਦੇ 'ਚ ਹੈ, ਉਹ ਵੰਡਣ ਵਾਲੇ ਬਣ ਜਾਂਦੇ ਆ, ਉਹ ਰਾਖੇ ਬਣ ਜਾਂਦੇ ਆ, ਕਿਉਂਕਿ ਉਹਨਾਂ ਦੀ ਸੋਚ ਵਿੱਚ ਰਾਜਾ ਹੋਣ ਦਾ ਗੁਣ ਸਤਿਗੁਰੂ ਜੀ ਨੇ ਭਰਿਆ ਕਿ ਰਾਜਾ ਵੰਡਦਾ ਹੈ, ਰਾਜਾ ਪਾਲਦਾ ਹੈ, ਰਾਜਾ ਰਾਖੀ ਕਰਦਾ ਹੈ। ਅਰਥ ਇਹ ਨਹੀਂ ਹੈ ਕਿ ਉਹ ਕੱਖਾਂ ਦੀਆਂ ਕੁੱਲੀਆਂ 'ਚ ਰਹਿੰਦੇ। ਹੁਣ ਇੱਕ ਪਾਸੇ ਹਕੀਕਤ ਉਹ ਹੈ ਜਿਹੜੇ ਰਾਜ ਮਹਿਲਾਂ ਵਿੱਚ ਹੈ, ਪਰ ਸੁਪਨੇ 'ਚ ਗੁਆਚੇ ਉਹ ਭਿਖਾਰੀ ਹੋ ਗਏ ਨੇ। ਇੱਕ ਪਾਸੇ ਉਹ ਹੈ ਹਕੀਕਤ ਕਿ ਉਹ ਕੱਖਾਂ ਦੀਆਂ ਕੁੱਲੀਆਂ ਵਿੱਚ ਨੇ, ਪਰ ਮਨੋਬਲ ਕਰਕੇ ਆਤਮਿਕ ਤੌਰ ਦੇ ਉੱਤੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਸੋ ਇਹ ਤਬਦੀਲੀ ਸੀ ਖਾਲਸਾ ਸਾਜਨ ਦੀ ਜਿਹੜੀ ਸਿਖਰ ਹੈ, ਉਹ ਇਹ ਤਬਦੀਲੀ ਹੈ ਜਿਹਨੂੰ ਕਦੀ ਬੁੱਲ੍ਹੇ ਸ਼ਾਹ ਜੀ ਕਹਿੰਦੇ ਨੇ ਭੂਰਿਆਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ। ਜਿਹੜੇ ਹਕੀਕਤ ਵਿੱਚ ਰਾਜੇ ਦਿਸਦੇ ਸੀ ਮੁਗਲ ਤਖਤਾਂ ਤੇ ਬੈਠੇ ਹੋਏ, ਉਹ ਆਪਣੀ ਆਤਮਿਕ ਮੌਤ ਸਹੇੜ ਰਹੇ ਸਨ, ਆਪਣੇ ਅੰਤ ਦਾ ਮੁੱਢ ਬੰਨ੍ਹ ਰਹੇ ਸਨ, ਰਾਜ ਭੋਗ ਵਿੱਚ ਇੰਨੇ ਵਿਲਸਤ ਹੋਏ ਸੀ। ਦੂਸਰੇ ਪਾਸੇ ਜਿਹੜੇ ਭੂਰਿਆਂ ਦੀਆਂ ਬੁੱਕਲਾਂ ਮਾਰ ਕੇ ਗੁਜ਼ਾਰਾ ਕਰ ਰਹੇ ਸਨ, ਉਹਨਾਂ ਦੀ ਸੋਚ ਦੇ ਅੰਦਰ ਗੁਰੂ ਸਾਹਿਬ ਜੀ ਨੇ ਸ਼ਹਿਨਸ਼ਾਹ ਹੋਣ ਦੀ ਜਿਹੜੀ ਪ੍ਰਵਿਰਤੀ ਪੈਦਾ ਕੀਤੀ ਸੀ, ਉਹ ਉਹਨਾਂ ਦੇ ਮਨੋਬਲ ਨੂੰ ਇਨਸਾਨੀਅਤ ਦੇ ਰਾਖੇ ਵੀ ਬਣਾ ਰਹੀ ਸੀ ਤੇ ਸਵੈਮਾਨ ਵੀ ਦੇ ਰਹੀ ਸੀ। ਸੋ ਖਾਲਸਾ ਸਾਜਨਾ ਇੱਕ ਉਹ ਸੁਪਨਾ ਹੈ ਜਿਸ ਸੁਪਨੇ ਨੇ ਸਿੱਖਾਂ ਨੂੰ ਸੌਣ ਨਹੀਂ ਦਿੱਤਾ, ਸਿੱਖਾਂ ਨੂੰ ਜਗਾ ਦਿੱਤਾ, ਝੰਜੂੜ ਕੇ ਰੱਖ ਦਿੱਤਾ, ਇੱਕ ਮਕਸਦ ਦਿੱਤਾ, ਇੱਕ ਮਿਸ਼ਨ ਦਿੱਤਾ। ਤੇ ਸਭ ਤੋਂ ਵੱਡੀ ਗੱਲ ਕਿ ਉਹ ਸੁਪਨਾ ਹਵਾ ਦੇ ਵਿੱਚ ਨਹੀਂ, ਇੱਕ ਆਤਮ ਵਿਸ਼ਵਾਸ ਦਿੱਤਾ ਕਿ ਤੁਸੀਂ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਜਿਹੜੀ ਕਰਿਸ਼ਮਾ ਕਰਾਮਾਤ ਅਸੀਂ ਕਹਿ ਸਕਦੇ ਹਾਂ, ਜਿਹਨੂੰ ਅਸੀਂ ਆਪਣੇ ਸਰੋਤਾਂ ਦੇ ਰਾਹੀਂ ਪੜ੍ਹਦੇ ਹਾਂ, 1.25 ਲੱਖ ਸੇ ਏਕ ਲੜਾਊਂ। ਅਸਲ 'ਚ ਇਹੀ ਕਰਾਮਾਤ ਸੀ ਕਿ ਤੁਸੀਂ ਇੰਨੀ ਸਮਰੱਥਾ ਦੇ ਮਾਲਕ ਹੋ, ਤੁਹਾਡੇ ਅੰਦਰ ਇੰਨਾ ਬਲ ਹੈ, ਇੰਨੀ ਸੱਤਿਆ ਹੈ ਕਿ ਤੁਸੀਂ ਸਾਹਮਣੇ ਮੌਤ ਦਾ ਹੜ੍ਹ ਵੀ ਆਇਆ ਹੋਵੇ, ਦੁੱਖਾਂ ਦੇ ਪਹਾੜ ਟੁੱਟ ਪਏ ਹੋਣ, ਤੁਸੀਂ ਲੜਨ ਦੀ ਸ਼ਕਤੀ ਰੱਖਦੇ ਹੋ। ਇੰਨਾ ਸਟਰੋਂਗ ਕੀਤਾ ਗੁਰੂ ਸਾਹਿਬ ਜੀ ਨੇ ਅੰਦਰੋਂ। ਔਰ ਫਿਰ ਮੈਂ ਗੱਲ ਨੂੰ ਦੁਹਰਾ ਰਿਹਾ ਕਿ ਕੋਈ ਅਸਮਾਨੋਂ ਉਤਰੇ ਲੋਕ ਨਹੀਂ ਸੀ, ਇਸੇ ਸਮਾਜ ਵਿੱਚੋਂ ਚੁੱਕੇ ਹੋਏ ਉਹ ਲੋਕ ਸਨ। ਇਹ ਕੋਈ ਫਰਕ ਨਹੀਂ ਪੈਂਦਾ ਕਿ ਉਹਨਾਂ ਦਾ ਪਿਛੋਕੜ ਕੀ ਸੀ, ਉਹ ਕਿਹਨਾਂ ਦੇ ਘਰਾਂ 'ਚ ਜਨਮੇ ਸੀ, ਉਹਨਾਂ ਨੂੰ ਅਖੌਤੀ ਨੀਚ ਕਹਿੰਦੇ ਸੀ ਜਾਂ ਉਹਨਾਂ ਨੂੰ ਕੋਈ ਹਿੰਦੂ ਕਹਿੰਦਾ ਸੀ ਜਾਂ ਉਹਨਾਂ ਨੂੰ ਕੋਈ ਮੁਸਲਮਾਨ ਕਹਿੰਦਾ ਸੀ। ਗੁਰੂ ਜੀ ਸੋਚ ਤੋਂ ਕੁਰਬਾਨ ਹੋਣ ਵਾਲੇ ਪੰਡਤ ਕਿਰਪਾ ਰਾਮ ਵੀ ਨੇ, ਪੰਡਤ ਲਾਲ ਚੰਦ ਵੀ ਨੇ, ਜਿਹੜੇ ਗੁਰੂ ਦੇ ਇਸ ਮਿਸ਼ਨ ਤੋਂ ਆਪਾ ਕੁਰਬਾਨ ਕਰਦੇ ਆ।
ਇੱਥੋਂ ਤੱਕ ਕਿ ਗੁਰੂ ਦੇ ਦੁਸ਼ਮਣ ਬਣ ਕੇ ਆਏ ਸੈਦ ਖਾਨ ਵਰਗੇ ਵੀ ਹੈ, ਜਿਨ੍ਹਾਂ ਨੂੰ ਗੁਰੂ ਦਾ ਮਿਸ਼ਨ ਸਮਝ ਆਉਂਦਾ ਹੈ, ਸੈਦ ਬੇਗ ਵਰਗੇ ਵੀ ਹੈ, ਜਿਹੜੇ ਗੁਰੂ ਸਾਹਿਬ ਜੀ ਦੇ ਮਿਸ਼ਨ ਤੋਂ ਆਪਣੀ ਜ਼ਿੰਦਗੀ ਕੁਰਬਾਨ ਕਰਦੇ ਆ। ਪੀਰ ਬੁੱਧੂ ਸ਼ਾਹ, ਉਹਨਾਂ ਦੇ ਪੁੱਤਰ ਸ਼ਹੀਦ ਹੋ ਰਹੇ ਨੇ ਗੁਰੂ ਦੇ ਮਿਸ਼ਨ ਤੋਂ। ਇਸ ਵਾਸਤੇ ਇਹ ਸੋਚ ਰੱਖਣੀ ਕਿ ਉਹ ਕਿਸ ਫਿਰਕੇ ਵਿੱਚੋਂ ਪੈਦਾ ਹੋਏ, ਕਿਹਨਾਂ ਦੀ ਰਾਖੀ ਲਈ ਪੈਦਾ ਹੋਏ, ਇਹ ਬਹੁਤ ਨਿਗੂਣੀ ਸੋਚ ਹੈ। ਸਾਰੀ ਮਾਨਵਤਾ ਦੇ ਵਿੱਚੋਂ ਇਨਸਾਨੀਅਤ ਨੂੰ ਪੁਣ ਕੇ ਕੱਢ ਲਿਆ ਗੁਰੂ ਸਾਹਿਬ ਜੀ ਨੇ ਤੇ ਉਸ ਇਨਸਾਨੀਅਤ ਨੂੰ ਅਮਲੀ ਰੂਪ ਵਿੱਚ ਸਿਖਰਾਂ ਦੇ ਉੱਤੇ ਪਹੁੰਚਾ ਦਿੱਤਾ, ਜ਼ਿੰਦਗੀ ਦਾ ਇੱਕ ਮਿਸ਼ਨ ਦੇ ਕੇ, ਸੋਚ ਦੀ ਇਕਸਾਰਤਾ ਦੇ ਕੇ। ਸਭ ਤੋਂ ਕਮਾਲ ਦੀ ਗੱਲ ਜਿਹੜੀ ਹੈ, ਜਿਨ੍ਹਾਂ ਦੀ ਕੇਵਲ ਪਹਿਰਾਵਾ ਇੱਕ ਨਹੀਂ ਕੀਤਾ, ਜਿਨ੍ਹਾਂ ਦਾ ਕੇਵਲ ਸਰੂਪ ਇੱਕ ਨਹੀਂ ਕੀਤਾ, ਜਿਨ੍ਹਾਂ ਦੀ ਕੇਵਲ ਰਹਿਤ ਇੱਕ ਨਹੀਂ ਕੀਤੀ, ਬਲਕਿ ਉਹਨਾਂ ਦੀ ਸੋਚ ਦੀ ਸਾਂਝ ਨੂੰ ਇਸ ਸਿਖਰ ਤੇ ਪਹੁੰਚਾ ਦਿੱਤਾ ਕਿ ਉਹਨਾਂ ਦਾ ਜਿਊਣਾ ਵੀ ਸਾਂਝਾ ਹੈ, ਉਹਨਾਂ ਦਾ ਮਰਨਾ ਵੀ ਸਾਂਝਾ ਹੈ। ਇੱਕ ਦੂਜੇ ਤੋਂ ਮਰ ਮਿਟਣ ਦੀ ਭਾਵਨਾ ਜਿਹੜੀ ਸੀ, ਦੂਸਰੇ ਦੀ ਆਈ ਨੂੰ ਆਪਣੇ ਝੋਲੀ 'ਚ ਪਵਾ ਲੈਣਾ, ਦੂਸਰੇ ਦੀ ਆਈ ਨੂੰ ਆਪਣੇ ਗਲ ਨਾਲ ਲਾ ਲੈਣਾ ਕਿ ਤੇਰੀ ਥਾਂ ਤੇ ਮੈਂ ਮਰਨ ਵਾਸਤੇ ਤਿਆਰ ਹਾਂ। ਇਹ ਸਪਿਰਿਟ ਗੁਰੂ ਸਾਹਿਬ ਜੀ ਨੇ ਖਾਲਸਾ ਸਾਜ ਕੇ ਜਿਹੜੀ ਸੀ ਉਹ ਪੈਦਾ ਕੀਤੀ। ਮਾਣਮੱਤੀ ਜਿਹੜੀ ਅੰਦਰ ਦੀ ਸੂਰਬੀਰਤਾ ਸੀ, ਉਹਨੂੰ ਪੈਦਾ ਕਰਨ ਵਾਸਤੇ, ਉਹਨੂੰ ਅੰਦਰੋਂ ਸਪਿਰਿਟ ਨੂੰ ਜਗਾਉਣ ਵਾਸਤੇ ਉਹੀ ਸਿਧਾਂਤ ਜਿਹੜਾ ਗੁਰੂ ਨਾਨਕ ਰੂਪ ਵਿੱਚ ਕਿਹਾ ਸੀ, ਮਨ ਜੀਤੈ। ਹੁਣ ਹਾਰੀ ਹੋਈ ਮਾਨਸਿਕਤਾ ਕਦੀ ਵੀ ਇਸ ਮਨੋਬਲ ਦੀ ਮਾਲਕ ਨਹੀਂ ਸੀ ਬਣ ਸਕਦੀ ਕਿ ਸਵਾ ਲੱਖ ਸੇ ਏਕ ਲੜਾਊਂ। ਕਦੀ ਵੀ ਆਪਣੇ ਸਵੈਮਾਨ ਦੇ ਵਿੱਚ ਉਹ ਰਾਜੇ ਹੋਣ ਦਾ ਅਹਿਸਾਸ ਨਹੀਂ ਸੀ ਪੈਦਾ ਕਰ ਸਕਦੀ ਹਾਰੀ ਹੋਈ ਮਾਨਸਿਕਤਾ। ਤਾਂ ਉਹਦੇ ਤੋਂ ਪਹਿਲਾਂ ਤਿਆਰੀ ਕੀ ਹੈ? ਜਿਹੜੀ 1.75, ਲਗਭਗ 2.5 ਸਦੀਆਂ ਦੀ ਤਿਆਰੀ ਹੈ, ਉਹ ਹੈ ਮਨ ਜੀਤੈ ਜਗ ਜੀਤ ਦੀ। ਤੋ ਆਪਣੇ ਆਪ ਨੂੰ ਜਿੱਤਣਾ, ਸਭ ਤੋਂ ਵੱਡੀ ਜਿੱਤ ਇਹ ਕਿ ਤੁਸੀਂ ਹੁਣ ਉਹ ਨਹੀਂ ਹੋ ਜੋ ਪਹਿਲਾਂ ਸੀ। ਉਹ ਤਬਦੀਲੀ ਬਹੁਤ ਅਰਥ ਰੱਖਦੀ ਹੈ। ਉਹ ਜਨਮਾਂ ਦੇ ਸੰਸਕਾਰ, ਪੀੜ੍ਹੀਆਂ ਦੇ ਸੰਸਕਾਰਾਂ ਤੋਂ ਖਹਿੜਾ ਛਡਾਉਣਾ, ਆਹੀ ਸੀ ਜ਼ਿਹਨੀ ਆਜ਼ਾਦੀ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਸਾਜ ਕੇ ਦਿੱਤੀ, ਕਿ ਉਹਨਾਂ ਨੇ ਪੀੜ੍ਹੀਆਂ ਦੇ ਸੰਸਕਾਰ ਜਿਹੜੇ ਸੀ ਉਹ ਸੰਗਲ ਤੋੜ ਕੇ, ਉਹ ਭਰਮ ਕੱਢ ਕੇ ਤੇ ਇੱਕ ਪਹਿਚਾਨ ਦਿੱਤੀ, ਭਰਮ ਭੇਖ ਤੇ ਰਹੈ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਇੱਕ ਪਹਿਚਾਨ, ਇੱਕ ਸਵੈਮਾਨ। ਤੇ ਉਹ ਸਵੈਮਾਨ ਇੰਨਾ ਬੁਲੰਦ ਕਿ ਜਿਹੜੀ ਹੁਣ ਦੋਨੋਂ ਮਾਨਸਿਕਤਾ ਚੱਲ ਰਹੀਆਂ ਸੀ। ਇਹਦਾ ਮਤਲਬ ਇਹ ਤੇ ਇਹ ਨਹੀਂ ਸੀ ਕਿ ਸਾਰੀ ਦੁਨੀਆ ਇੱਕੋ ਦਿਨ ਬਦਲ ਗਈ ਸੀ। ਦੂਸਰੇ ਪਾਸੇ ਪਹਾੜੀ ਰਾਜੇ ਇਸ ਸ਼ਰਤ ਦੇ ਉੱਤੇ ਗੁਰੂ ਸਾਹਿਬ ਜੀ ਦੇ ਸਿਧਾਂਤ ਨੂੰ ਡੇਗਣਾ ਚਾਹੁੰਦੇ ਆ ਕਿ ਅਸੀਂ ਸਾਥ ਦੇ ਦਿਆਂਗੇ, ਅਸੀਂ ਪੈਸਾ ਦੇ ਦਿਆਂਗੇ, ਅਸੀਂ ਰਾਸ਼ਨ ਦੇ ਦਿਆਂਗੇ, ਅਸੀਂ ਆਪਣੀ ਸਾਰੀ ਤਾਕਤ ਤੁਹਾਨੂੰ ਦੇ ਦਿਆਂਗੇ, ਪਰ ਇੱਕ ਕੰਡੀਸ਼ਨ ਹੈ ਕਿ ਜਿਹੜੀ ਇਕਸਾਰਤਾ ਤੁਸੀਂ ਦੇ ਰਹੇ ਹੋ, ਉਹ ਸਿਧਾਂਤਕ ਜਿਹੜੀ ਇਕਸਾਰਤਾ ਹੈ, ਉਹਨੂੰ ਤੁਸੀਂ ਖਤਮ ਕਰ ਦਿਓ। ਹੁਣ ਉਹਦੇ ਬਦਲੇ ਦੇ ਵਿੱਚ ਮਿਲ ਕੀ ਰਿਹਾ ਆ?
ਇੱਕ ਸੁਵਿਧਾ ਮਿਲ ਰਹੀ ਹੈ, ਇੱਕ ਸਾਧਨ ਮਿਲ ਰਹੇ ਨੇ, ਹਰ ਤਰ੍ਹਾਂ ਦੀ ਸੁੱਖ ਸਹੂਲਤ ਮਿਲ ਰਹੀ ਹੈ। ਜੇ ਲੜਨਾ ਵੀ ਹੈ ਤੇ ਲੜਨ ਵਾਸਤੇ ਸਪੋਰਟ ਮਿਲ ਰਹੀ ਹੈ। ਬਸ ਕਰਨਾ ਕੀ ਹੈ ਕਿ ਤੁਸੀਂ ਇਹ ਸਿਧਾਂਤ ਛੱਡ ਦਿਓ ਜਿਹੜਾ ਲਗਭਗ 2.5 ਸਦੀਆਂ ਤੋਂ ਬੀਜ ਬੀਜਿਆ ਸੀ ਕਿ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਇਸ ਸਿਧਾਂਤ ਨੂੰ ਤੁਸੀਂ ਤਿਆਗ ਦਿਓ, ਅਸੀਂ ਤੁਹਾਡੀ ਕਤਾਰ 'ਚ ਖੜ੍ਹੇ ਹੋ ਜਾਵਾਂਗੇ। ਕਤਾਰ 'ਚ ਖੜ੍ਹੇ ਹੋਣ ਦਾ ਮਤਲਬ ਕੀ ਹੈ ਕਿ ਸਾਰੀ ਸ਼ਕਤੀ, ਸਾਰੇ ਰਾਜ ਸੱਤਾ ਦੀ ਤਾਕਤ ਜਿਹੜੀਆਂ ਸਾਡੀਆਂ ਰਿਆਸਤਾਂ ਨੇ, ਅਸੀਂ ਇਕੱਠੇ ਹੋ ਕੇ ਤੁਹਾਡੇ ਨਾਲ ਤੁਰ ਪਵਾਂਗੇ। ਤੁਸੀਂ ਇਹਨਾਂ ਨੂੰ ਸਾਡੇ ਬਰਾਬਰ ਨਾ ਕਰੋ ਜਿਹੜੇ ਸਮਾਜ ਵਿੱਚ ਦੱਬੇ ਕੁਚਲੇ ਹੋਏ ਆ। ਮਤਲਬ ਕਿ ਜਿਹੜਾ ਇਨਕਲਾਬ ਤੁਸੀਂ ਲਿਆ ਰਹੇ ਹੋ, ਜਿਹੜੀ ਚੇਤਨਾ ਤੁਸੀਂ ਪੈਦਾ ਕਰ ਰਹੇ ਹੋ, ਜਿਹੜਾ ਸਵੈਮਾਨ ਤੁਸੀਂ ਉਜਾਗਰ ਕਰ ਰਹੇ ਹੋ, ਉਹਨੂੰ ਤੁਸੀਂ ਖਤਮ ਕਰ ਦਿਓ। ਤੇ ਗੁਰੂ ਸਾਹਿਬ ਜੀ ਦੇ ਜਿਹੜੇ ਬੋਲ ਸਾਡੇ ਸਰੋਤਾਂ ਚੋਂ ਮਿਲਦੇ ਆ, ਉਹ ਬੜੇ ਹੀ ਕਮਾਲ ਦੇ ਨੇ। ਇਹਦੇ ਤੋਂ ਵੱਡੀ ਗੱਲ ਦੁਨੀਆ ਵਿੱਚ ਪ੍ਰਗਟ ਹੀ ਨਹੀਂ ਕੀਤੀ ਜਾ ਸਕਦੀ, ਜਿਹੜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹੀ ਕਿ ਗੱਲ ਇਹ ਨਹੀਂ ਹੈ ਕਿ ਮੈਂ ਨੀਚਾਂ ਨੂੰ ਉੱਚਿਆਂ ਕਰ ਰਿਹਾ। ਤੁਸੀਂ ਬਹੁਤ ਛੋਟਾ ਸੋਚ ਰਹੇ ਹੋ, ਤੁਹਾਡੀ ਸੋਚ ਬਹੁਤ ਨਿਗੂਣੀ ਹੈ, ਤੁਸੀਂ ਅੰਮ੍ਰਿਤ ਦੀ ਅਹਿਮੀਅਤ ਨੂੰ ਨਹੀਂ ਸਮਝ ਸਕਦੇ, ਤੁਸੀਂ ਖਾਲਸਾ ਸਾਜਣ ਦੀ ਇਸ ਘਟਨਾ ਨੂੰ ਕਦੀ ਵੀ ਨਹੀਂ ਸਮਝ ਸਕਦੇ, ਕਿਉਂਕਿ ਤੁਹਾਡੀ ਸੋਚ ਛੋਟੀ ਹੈ। ਇਹ ਸੱਚਾਈ ਹੈ ਕਿ ਜਿਨ੍ਹਾਂ ਦੀ ਸੋਚ ਛੋਟੀ ਹੈ, ਉਹ ਅੱਜ ਵੀ ਸਿਧਾਂਤਕ ਪਹਿਲੂ ਨੂੰ ਪਾਸੇ ਰੱਖ ਕੇ ਆਪਣੀ ਬੌਣੀ ਸੋਚ ਦੇ ਅਨੁਸਾਰ ਹੀ ਇਸ ਕੌਤਕ ਨੂੰ ਸੋਚ ਰਹੇ ਨੇ। ਗੁਰੂ ਸਾਹਿਬ ਜੀ ਕਹਿੰਦੇ ਕਿ ਮੈਂ ਨੀਵਿਆਂ ਨੂੰ ਉੱਚਿਆਂ ਨਹੀਂ ਕਰ ਰਿਹਾ, ਬਲਕਿ ਇਹ ਇੰਨੇ ਸਮਰੱਥ ਨੇ ਜਿਨ੍ਹਾਂ ਨੂੰ ਤੁਸੀਂ ਨੀਵੇਂ ਕਹਿ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਆਪਣੀ ਬਰਾਬਰੀ ਦੇ ਅਧਿਕਾਰੀ ਨਹੀਂ ਸਮਝਦੇ, ਇਹ ਇੰਨੇ ਸਮਰੱਥ ਹਨ ਕਿ ਇਹਨਾਂ ਕਰਕੇ ਮੈਂ ਵੱਡਾ ਹੋ ਰਿਹਾ। ਕਥਨ ਸਾਡੇ ਕੋਲ ਨੇ, ਮੌਜੂਦ ਨੇ ਉਹ ਸਾਰੇ ਸਰੋਤ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੇ ਗਰੀਬ ਕਰੋਰ ਪਰੇ। ਹੁਣ ਉਸ ਵਕਤ, ਅੱਜ ਦੇ ਯੁੱਗ ਵਿੱਚ ਵੀ ਇਹ ਗੱਲਾਂ ਜਿਹੜੀਆਂ ਨੇ, ਇਹ ਬੜੀਆਂ ਅਦੁੱਤੀ ਨੇ, ਬੜੀਆਂ ਕੌਤਕੀ ਨੇ, ਆਪਣੇ ਆਪ ਵਿੱਚ ਬਹੁਤ ਵੱਡੀਆਂ ਇਨਕਲਾਬੀ ਗੱਲਾਂ ਨੇ। ਪਰ ਉਸ ਵਕਤ ਇਹ ਗੱਲਾਂ ਕਹਿਣੀਆਂ ਲਗਭਗ ਅੱਜ ਤੋਂ 325 ਸਾਲ ਪਹਿਲਾਂ ਆਪਣੇ ਆਪ ਵਿੱਚ ਇੱਕ ਕਰਿਸ਼ਮਾ ਸੀ, ਆਪਣੇ ਆਪ ਵਿੱਚ ਇੱਕ ਅੰਧਕਾਰ ਨੂੰ ਚੀਰਨ ਵਾਲੀ ਬਹੁਤ ਵੱਡੀ ਮਸ਼ਾਲ ਸੀ, ਇੱਕ ਸੂਰਜ ਦਾ ਉਦੇ ਹੋਣਾ ਸੀ। ਸੋ ਗੁਰੂ ਸਾਹਿਬ ਜੀ ਨੇ ਉਸ ਮਾਨਸਿਕਤਾ ਨੂੰ ਨਕਾਰ ਕੇ, ਭਾਵੇਂ ਉਹਦੇ ਬਦਲੇ ਵਿੱਚ ਬਹੁਤ ਵੱਡੀ ਮਾਤਰਾ 'ਚ ਧਨ ਮਿਲ ਸਕਦਾ ਸੀ ਜਾਂ ਜੰਗੀ ਸਾਧਨ ਮਿਲ ਸਕਦੇ ਸਨ ਜਾਂ ਮਨੁੱਖੀ ਸ਼ਕਤੀ ਨਾਲ ਜਿਹੜੇ ਸਰੋਤ ਸਾਧਨ ਸੀ, ਵਸੀਲੇ ਸੀ, ਉਹ ਪ੍ਰਾਪਤ ਹੋ ਸਕਦੇ ਸੀ, ਪਰ ਗੁਰੂ ਸਾਹਿਬ ਜੀ ਨੇ ਉਹ ਸਾਰੇ ਵਸੀਲਿਆਂ ਨੂੰ ਨਕਾਰਦਿਆਂ ਹੋਇਆਂ ਸੋਚ ਨੂੰ ਅਹਿਮੀਅਤ ਦਿੱਤੀ। ਸੋ ਖਾਲਸਾ ਸਾਜਨਾ ਨੂੰ ਇੱਕ ਸੋਚ ਦੇ ਰੂਪ ਵਿੱਚ ਅੱਜ ਲੈਣ ਦੀ ਜ਼ਰੂਰਤ ਹੈ, ਜਿਹੜੀ ਸੋਚ ਸਮਾਜ ਦੇ ਅੰਦਰ, ਸਾਰੇ ਸੰਸਾਰ ਦੇ ਅੰਦਰ ਜਿਊਣ ਦਾ ਹੱਕ ਪੈਦਾ ਕਰ ਰਹੀ ਹੈ, ਇਸਤਰੀ ਪੁਰਖਾਂ ਦੀ ਸਮਾਨਤਾ ਪੈਦਾ ਕਰ ਰਹੀ ਹੈ, ਵੇਖੋ ਫਿਰ ਵੱਡੀ ਕਮਾਲ ਦੀ ਗੱਲ, ਦੁਨੀਆ ਦੇ ਅੰਦਰ ਜਿਹੜਾ ਆਦਰ ਮਿਲਦਾ ਸੀ ਉਹ ਵੀ ਆਰਥਿਕਤਾ ਨੂੰ ਵੇਖ ਕੇ ਮਿਲਦਾ ਸੀ ਤੇ ਕਿਸੇ ਦੀ ਆਰਥਿਕਤਾ ਨੂੰ ਵੇਖ ਕੇ ਲਕਬ ਦਿੱਤਾ ਜਾਂਦਾ ਸੀ ਸਰਦਾਰ, ਮੁਖੀ, ਆਗੂ। ਪਰ ਗੁਰੂ ਸਾਹਿਬ ਜੀ ਨੇ ਇਹ ਜਿਹੜੀ ਅਰਥ ਵਿਵਸਥਾ ਕਰਕੇ ਮਾਨ ਸਨਮਾਨ ਸੀ, ਉਹਨੂੰ ਵੀ ਨਕਾਰ ਦਿੱਤਾ। ਉਹ ਕਿਰਤੀ ਭਾਵੇਂ ਮਜ਼ਦੂਰੀ ਕਰਨ ਵਾਲਾ ਹੋਵੇ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਹੋਏ ਤਾਜ ਨੂੰ ਸੀਸ ਤੇ ਸਜਾਏਗਾ ਤੇ ਉਹਨੂੰ ਇੱਕ ਲਕਬ ਮਿਲੇਗਾ, ਉਹਨੂੰ ਇੱਕ ਰੁਤਬਾ ਮਿਲੇਗਾ, ਉਹ ਹੈ ਸਰਦਾਰ। ਸਰਦਾਰ ਮਤਲਬ ਮੋਹਰੀ, ਆਗੂ। ਹਰ ਸ਼ਖਸ ਦੇ ਅੰਦਰ ਇਹ ਗੁਣ ਪੈਦਾ ਕੀਤਾ ਕਿ ਉਹ ਸਧਾਰਨ ਨਹੀਂ ਹੈ, ਉਹ ਰਾਜਾ ਹੈ। ਖਾਲਸਾ ਹੋਵੈ ਖੁਦ ਖੁਦਾ, ਜਿਮ ਖੂਬੀ ਖੂਬ ਖੁਦਾਏ, ਈਨ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹੇ। ਕਰਤਾ ਪੁਰਖ ਵਾਹਿਗੁਰੂ ਦੇ ਅਧੀਨ ਕੀਤਾ, ਪਰਮਾਤਮ ਕੀ ਮੌਜ ਵਿੱਚੋਂ ਪ੍ਰਗਟਿਆ ਖਾਲਸਾ। ਉਹਨੂੰ ਅਕਾਲ ਪੁਰਖ ਦੀ ਅਧੀਨਗੀ ਜਿਹੜੀ ਸੀ ਉਹ ਪ੍ਰਾਪਤ, ਅਕਾਲ ਪੁਰਖ ਦਾ ਛਤਰ ਛਾਇਆ ਸੀ ਜਿਹੜੀ ਉਹ ਪ੍ਰਾਪਤ ਹੋਈ। ਉਹਨੇ ਆਪਣੇ ਆਪ ਨੂੰ ਅਕਾਲ ਪੁਰਖ ਦਾ ਨੁਮਾਇੰਦਾ ਜਿਹੜਾ ਸੀ ਉਹ ਪ੍ਰਵਾਨ ਕੀਤਾ ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਸੋਚ ਦੇ ਅਨੁਸਾਰ। ਤੇ ਉਹ ਸਧਾਰਨ ਮਨੁੱਖਾਂ ਤੋਂ ਬਿਲਕੁਲ ਹੀ ਵਿਲੱਖਣ ਹੋ ਗਿਆ, ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਸੀ ਵੀ ਇਹ ਬਰਾਬਰ ਨਹੀਂ ਬੈਠ ਸਕਦੇ, ਇਹ ਨੀਵੇਂ ਹਨ, ਇਹ ਨਿਗੂਣੇ ਹਨ। ਉਹਨਾਂ ਨੂੰ ਫਿਰ ਵੱਡਾ ਸਵੈ ਮੰਨ ਕੇ ਤੁਸੀਂ ਕਦੀ ਵੀ ਇਕੱਲੇ ਨਹੀਂ ਹੋ। ਉਹਨਾਂ ਦੀ ਸੋਚ ਅੰਦਰ ਇਹ ਹਰ ਰੋਜ਼ ਗੁਣ ਭਰਿਆ, ਦੁਕਾਲੰ ਪ੍ਰਣਾਸੀ, ਦਇਆਲੰ ਸਰੂਪੇ, ਸਦਾ ਅੰਗ ਸੰਗੇ। ਰੋਜ਼ ਦ੍ਰਿੜ ਕਰਨ ਦਾ ਹੁਕਮ ਦਿੱਤਾ ਕਿ ਤੁਸੀਂ ਕਦੀ ਇਕੱਲੇ ਨਹੀਂ ਹੋ, ਰੱਬੀ ਸ਼ਕਤੀ ਹਰ ਵੇਲੇ ਤੁਹਾਡੇ ਨਾਲ ਵਰਤ ਰਹੀ ਹੈ, ਪਰ ਸ਼ਰਤ ਇਹ ਹੈ ਕਿ ਤੁਸੀਂ ਆਪਣੇ ਮਿਸ਼ਨ ਲਈ, ਜਿਹੜੀ ਮਿਸ਼ਨ ਦੀ ਇਕਸਾਰਤਾ ਸੀ, ਮਿਸ਼ਨ ਦੀ ਜਿਹੜੀ ਸਾਂਝ ਸੀ, ਜਿਹੜੀ ਮੈਂ ਅਰਜ਼ ਕਰ ਰਿਹਾ ਸੀ ਕਿ ਸਰੂਪ ਦੀ ਇਕਸਾਰਤਾ, ਜੀਵਨ ਸ਼ੈਲੀ ਦੀ ਇਕਸਾਰਤਾ, ਖਾਣ ਪੀਣ ਦੀ ਇਕਸਾਰਤਾ, ਸੋਚ ਦੀ ਇਕਸਾਰਤਾ, ਸੋਚ ਦੀ ਸਾਂਝ, ਜਿਊਣ ਤੇ ਮਰਨ ਦੀ ਸਾਂਝ, ਤੇ ਸਭ ਤੋਂ ਕਮਾਲ ਦੀ ਗੱਲ ਕਿ ਇੱਕ ਨਿਸ਼ਾਨੇ ਦੀ ਸਾਂਝ। ਵੱਡੇ ਇਕੱਠ ਨੂੰ, ਉਹਦੇ ਵਿੱਚ ਸਾਰੀ ਦੁਨੀਆ ਵਾਸਤੇ ਪਿਆਰ ਕਲਾਵਾ ਖੁੱਲ੍ਹਾ ਹੈ ਤੇ ਉਹਨਾਂ ਵਾਸਤੇ ਇੱਕ ਸੋਚ ਦੀ ਐਸੀ ਸਾਂਝ ਪੈਦਾ ਕੀਤੀ ਕਿ ਸਾਰਿਆਂ ਦਾ ਮਿਸ਼ਨ ਇੱਕ ਹੈ। ਤੇ ਉਹ ਮਿਸ਼ਨ ਕੀ ਹੈ? ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਦੁਨੀਆ ਤੋਂ ਪਾਪ ਦਾ ਕੂੜਾ ਹੂੰਝਣਾ ਹੈ ਤੇ ਧਰਮ ਨੂੰ ਬੁਲੰਦ ਕਰਨਾ ਹੈ। ਹੁਣ ਉਹ ਧਰਮ ਕਿਹੜਾ? ਜਿਹੜਾ ਦਇਆ ਵਿੱਚੋਂ ਪੈਦਾ ਹੁੰਦਾ ਹੈ, ਨਫ਼ਰਤ ਤੇ ਈਰਖਾ ਘਿਰਣਾ ਵਾਲਾ ਨਹੀਂ। ਇਸ ਲਈ ਸਾਰੇ ਸੰਸਾਰ ਨੂੰ ਇਕੱਠਿਆਂ ਕੀਤਾ, ਆਵਾਜ਼ ਦਿੱਤੀ, ਸੱਦੇ ਦਿੱਤੇ ਤੇ ਉਹਨਾਂ ਨੂੰ ਤਰਾਸ਼ ਤਰਾਸ਼ ਕੇ ਖਾਲਸੇ ਦੇ ਰੂਪ ਵਿੱਚ ਘੜਿਆ, ਇੱਕ ਵਿਲੱਖਣ ਹੋਂਦ ਹਸਤੀ ਦੇ ਕੇ, ਔਰ ਉਸ ਖਾਲਸੇ ਨੂੰ ਕੁਦਰਤ ਦੇ ਅਨੁਕੂਲ ਬਣਾਇਆ। ਕਿਤੇ ਵੀ ਕਾਦਰ ਦੀ ਕੁਦਰਤ ਦੀ ਵਿਰੋਧਤਾ ਵਿੱਚ ਨਹੀਂ ਚੱਲਣਾ।
ਵਾਹਿਗੁਰੂ ਜੀ ਦੇ ਵਿਧਾਨ ਦੇ ਅੰਦਰ law of nature, law of social ਜਿਹੜਾ ਸੀ ਨਾ, ਮਤਲਬ ਕਿ ਸਾਰੇ ਸਮਾਜ ਵਾਸਤੇ ਜਿਊਣ ਲਈ ਇੱਕ ਕਾਨੂੰਨ, ਉਸ ਕਾਨੂੰਨ ਦੀ ਏਡੀ ਖੂਬਸੂਰਤ ਇਕਸਾਰਤਾ ਕਿ ਸਾਰੀ ਮਨੁੱਖਤਾ ਨੂੰ ਉਸ ਕਾਨੂੰਨ ਦੇ ਸੂਤਰ ਵਿੱਚ ਬੰਨ੍ਹਿਆ ਜਾ ਸਕੇ, ਜਿਹਦਾ ਕੋਈ ਦਵੈਖ ਹੀ ਨਾ ਹੋਵੇ ਜਿਹਦੇ ਪ੍ਰਤੀ, ਜਿਹਦੇ ਨਾਲ ਕਿਸੇ ਅੰਦਰ ਕੋਈ ਨਫ਼ਰਤ ਹੀ ਨਾ ਪੈਦਾ ਹੋਵੇ ਦੂਸਰੇ ਨੂੰ ਵੇਖ ਕੇ। ਤੋ ਇਹੀ ਕਾਰਨ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਜੰਗਾਂ ਵੀ ਕਰਦੇ ਨੇ ਤੇ ਮਰ੍ਹਮ ਪੱਟੀ ਦੇ ਕੇ ਆਪਣੇ ਸਿੱਖਾਂ ਦੀ ਸੇਵਾ ਵੀ ਲਾਉਂਦੇ ਨੇ ਕਿ ਜ਼ਖਮੀਆਂ ਦੇ ਜ਼ਖਮਾਂ ਨੂੰ ਰਾਜੀ ਕਰਨਾ। ਕਿਉਂਕਿ ਨਿਸ਼ਾਨੇ ਦੀ ਇਕਸਾਰਤਾ ਕੀ ਸੀ ਕਿ ਕਿਸੇ ਫਿਰਕੇ ਨਾਲ, ਮਜ਼ਹਬ ਨਾਲ ਈਰਖਾ ਘਿਰਣਾ ਨਹੀਂ ਕਰਨੀ, ਬਲਕਿ ਜ਼ੁਲਮ ਦੇ ਨਾਲ ਸਾਡੀ ਘਿਰਣਾ ਹੈ ਤੇ ਜ਼ੁਲਮ ਰੂਪੀ ਕੂੜੇ ਨੂੰ ਖਤਮ ਕਰਨਾ ਹੈ। ਉਹ ਜੰਗ ਜਿਹੜੀ ਸੀ, ਉਹ ਦੋ ਤਰ੍ਹਾਂ ਦੀ ਜੰਗ ਗੁਰੂ ਸਾਹਿਬ ਜੀ ਨੇ ਦਿੱਤੀ। ਇੱਕ ਚਿੱਤ ਦੀ ਜੰਗ, ਜਿਹੜੀ ਆਪਣੇ ਨਿੱਜ ਨਾਲ ਲੜਨੀ ਸੀ, ਇੱਕ ਜ਼ੁਲਮ ਦੇ ਵਿਰੁੱਧ ਜੰਗ। ਹੁਣ ਆਪਣੇ ਅੰਦਰ ਵੀ ਲੋਭ ਬੈਠਾ ਸੀ, ਹੰਕਾਰ ਬੈਠਾ ਸੀ, ਮੁੱਦਤਾਂ ਤੋਂ ਘਿਰਣਾ, ਨਫ਼ਰਤ, ਈਰਖਾ, ਉਹ ਸਾਰਾ ਕੁਝ ਅੰਦਰ ਵਸਿਆ ਹੋਇਆ ਸੀ। ਤੇ ਗੁਰੂ ਸਾਹਿਬ ਜੀ ਨੇ ਜਿਨ੍ਹਾਂ ਨੂੰ ਸਿੱਖ ਬਣਾ ਕੇ, ਖਾਲਸੇ ਬਣਾ ਕੇ ਘੜਿਆ, ਉਹਨਾਂ ਨੂੰ ਪਹਿਲਾਂ ਚਿੱਤ ਨਾਲ ਜੂਝਣ ਦੀ ਜਾਚ ਸਿਖਾਈ। ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੋ। ਰੱਬੀ ਰੰਗ ਦੇ ਵਿੱਚ ਰੰਗ ਕੇ ਉਹਨਾਂ ਨੂੰ ਆਪੇ ਨੂੰ ਜਿੱਤਣ ਦੀ ਜਾਚ ਸਿਖਾਈ। ਤੇ ਜਿਹੜਾ ਆਪੇ ਨੂੰ ਜਿੱਤੇਗਾ, ਲੋਭ, ਹੰਕਾਰ, ਈਰਖਾ ਤੋਂ ਮੁਕਤ ਹੋਵੇਗਾ, ਉੱਚਾ ਉੱਠੇਗਾ, ਕਾਮ ਵਾਸ਼ਨਾਵਾਂ, ਭੋਗ ਵਿਲਸਤ ਜਿਹੜੀ ਜ਼ਿੰਦਗੀ ਹੈ, ਫੇਰ ਹੀ ਉਹ ਸੰਸਾਰ ਦੇ ਉੱਤੇ ਇੱਕ ਚੰਗਾ ਸਮਾਜ ਸਿਰਜਣ ਲਈ ਯਤਨ ਕਰ ਸਕੇਗਾ। ਸੋ ਗੁਰੂ ਸਾਹਿਬ ਜੀ ਦਾ ਖਾਲਸਾ ਸਾਜਣਾ ਮਹਿਜ਼ ਇੱਕ ਵਰਤਾਰਾ ਨਹੀਂ ਹੈ, ਇੱਕ ਸੋਚ ਦੀ ਸਿਖਰ ਹੈ, ਜਿਹੜੀ ਸੋਚ ਗੁਰੂ ਨਾਨਕ ਸਾਹਿਬ ਜੀ ਸੰਸਾਰ ਦੇ ਅੰਦਰ ਬੀਜਦੇ ਆ ਤੇ ਲੰਬੇਰਾ ਸਮਾਂ ਇਸ ਪੈਂਡੇ ਨੂੰ ਲੱਗਦਾ ਤੇ ਗੁਰੂ ਸਾਹਿਬ ਜੀ ਫਿਰ ਉਸ ਮੁਕਾਮ ਤੇ ਲੈ ਕੇ ਜਾਂਦੇ ਆ। ਤੋ ਅੱਜ ਜਿਹੜੀ ਸਭ ਤੋਂ ਵੱਡੀ ਲੋੜ ਹੈ, ਉਹ ਇਸ ਦਿਹਾੜੇ ਨੂੰ, ਠੀਕ ਹੈ, ਇਕੱਠ ਹੋਣਾ, ਜੋਸ਼ ਜਜ਼ਬਾ ਹੋਣਾ, ਜੋੜ ਮੇਲ ਹੋਣੇ ਬੜਾ ਖੂਬਸੂਰਤ ਪਹਿਲੂ ਹੈ, ਪਰ ਉਹ ਜੋੜ ਮੇਲ ਦੇ ਅੰਦਰ ਚਰਚਾ ਕਿਸ ਗੱਲ ਦੀ ਹੋ ਰਹੀ ਹੈ, ਨਿਸ਼ਾਨਾ ਕੀ ਹੈ ਸਾਡੇ ਜੁੜਨ ਦਾ? ਸਿਰਫ ਫੇਰ ਇੱਕ ਘੇਰੇ ਵਿੱਚ ਨਹੀਂ, ਸਾਰੀ ਮਨੁੱਖਤਾ ਨੂੰ ਉਸ ਸੋਚ ਤੋਂ ਵਾਕਿਫ ਕਰਵਾਇਆ ਜਾਏ, ਜਿਹੜੀ ਸੋਚ ਫੇਰ ਮਜ਼ਹਬਾਂ ਦੀਆਂ, ਫਿਰਕਿਆਂ ਦੀਆਂ, ਈਰਖਾ ਦੀਆਂ ਕੰਧਾਂ ਨੂੰ ਢਾਹ ਦੇਵੇ, ਜਿਹੜੀ ਸੋਚ ਫੇਰ ਆਰਥਿਕ ਤੌਰ ਤੇ ਵਖਰੇਵਿਆਂ ਨੂੰ, ਰਾਜਾ ਤੇ ਪਰਜਾ ਦੇ ਵਖਰੇਵਿਆਂ ਨੂੰ, ਜਾਤਾਂ ਤੇ ਮਜ਼ਹਬਾਂ ਦੇ ਵਖਰੇਵਿਆਂ ਨੂੰ, ਇਸਤਰੀ ਤੇ ਪੁਰਖਾਂ ਦੇ ਵਖਰੇਵਿਆਂ ਨੂੰ ਤੋੜ ਕੇ ਰੱਖ ਦੇਵੇ, ਸਾਰਿਆਂ ਦੇ ਅੰਦਰ ਸਮਾਨਤਾ ਆਵੇ।
ਅੱਜ ਫੇਰ ਅਸੀਂ ਸੁਹਿਰਦਤਾ ਦੇ ਨਾਲ, ਸੰਜੀਦਗੀ ਦੇ ਨਾਲ ਇਕੱਠੇ ਹੋਈਏ। ਸਾਡੇ ਵਿਸਾਖੀ ਦੇ ਇਕੱਠ, ਸਾਡੇ ਜੋੜ ਮੇਲੇ, ਸਾਡੇ ਸਮਾਗਮ, ਸਾਡੇ ਨਗਰ ਕੀਰਤਨ, ਇੱਕ ਕਮਿਟਮੈਂਟ ਹੋਵੇ ਕਿ ਅਸੀਂ ਗੁਰੂ ਦੀ ਚਾਲ ਤੇ ਗੁਰੂ ਦੇ ਪਿੱਛੇ ਤੁਰ ਰਹੇ ਹਾਂ, ਗੁਰੂ ਨੂੰ ਸੀਸ ਝੁਕਾ ਕੇ ਗੁਰੂ ਦੀ ਸੋਚ ਨੂੰ ਤਸਲੀਮ ਕਰ ਰਹੇ ਹਾਂ, ਪ੍ਰਵਾਨ ਕਰ ਰਹੇ ਹਾਂ। ਤੇ ਜਿੰਨੀ ਦੇਰ ਉਸ ਸੋਚ ਨੂੰ ਨਹੀਂ ਸੰਭਾਲਦੇ, ਸਾਡੇ ਇਕੱਠ ਕੇਵਲ ਤੇ ਕੇਵਲ ਜਾਂ ਤੇ ਜੀਭ ਦੇ ਰਸ ਬਣ ਕੇ ਰਹਿ ਜਾਣਗੇ, ਜਾਂ ਅੱਖਾਂ ਦੇ ਰਸ ਬਣ ਕੇ ਰਹਿ ਜਾਣਗੇ, ਜਾਂ ਕੰਨਾਂ ਦੇ ਰਸ ਬਣ ਕੇ ਰਹਿ ਜਾਣਗੇ। ਸੋ ਬਹੁਤ ਹੀ ਸੰਜੀਦਗੀ ਦੇ ਨਾਲ, ਭਾਵੇਂ ਹਜ਼ਾਰਾਂ ਦੇ ਇਕੱਠਾਂ ਵਿੱਚੋਂ ਚੰਦ ਮਨੁੱਖ, ਗਿਣਤੀ ਦੇ ਇੱਕ ਮਨੁੱਖ ਹੀ ਉਸ ਸੋਚ ਨੂੰ ਪਰਨਾਇਆ ਜਾਵੇ, ਸਮਝ ਲਓ ਸਾਡੇ ਇਕੱਠਾਂ ਦੀ ਕਾਮਯਾਬੀ ਹੈ। ਤੇ ਜੇ ਅਸੀਂ ਉਸ ਸੋਚ ਨੂੰ ਫਿਰ ਪਾਸੇ ਰੱਖ ਕੇ ਫਿਰ ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਗੁਰੂ ਸਾਹਿਬ ਜੀ ਦੀ ਸੋਚ ਜਾਂ ਗੁਰਦੁਆਰਾ ਨਫ਼ਰਤ ਦੀਆਂ ਕੰਧਾਂ ਨਹੀਂ ਖੜ੍ਹੀਆਂ ਕਰ ਰਿਹਾ, ਪਰ ਜਿਹੜਾ ਸਿਸਟਮ ਹੈ ਅੱਜ ਲੋਕ ਮਾਨਸਿਕਤਾ ਨੂੰ ਫਿਰ ਗੁਲਾਮ ਬਣਾਉਣ ਦਾ, ਉਹ ਬਹੁਤ ਖਤਰਨਾਕ ਹੈ। ਜਿਹੜਾ ਫਿਰ ਅੱਜ ਪਾੜੇ ਪਾਉਣ ਵਾਲਾ ਸਿਸਟਮ ਹੈ, ਜਿਹੜਾ ਫਿਰ ਅੱਜ ਜਾਤੀਵਾਦ ਦੇ ਨਾਂ ਤੇ ਵੰਡਣ ਵਾਲਾ, ਇਹ ਵੀ ਇੱਕ ਜੰਗ ਹੈ। ਸਮਝ ਲਓ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਹੋਣ ਦੇ ਨਾਤੇ ਉਸ ਜੰਗ ਨੂੰ ਨਹੀਂ ਜਿੱਤ ਸਕੇ ਜੇ ਅਸੀਂ ਉਸ ਸੋਚ ਨੂੰ ਨਾ ਸਮਝਿਆ ਤੇ ਸੋਚ ਨੂੰ ਮਿਟਾਉਣ ਵਾਲੇ ਕਾਮਯਾਬ ਹੋ ਗਏ। ਜਿੱਦਾਂ ਪਹਾੜੀ ਰਾਜਿਆਂ ਨੇ ਯਤਨ ਕੀਤਾ ਸੀ, ਸ਼ਰਤ ਰੱਖੀ ਸੀ ਕਿ ਅਸੀਂ ਧਨ ਵੀ ਦੇਵਾਂਗੇ, ਸਾਥ ਵੀ ਦੇਵਾਂਗੇ, ਸਾਧਨ ਵੀ ਦੇਵਾਂਗੇ, ਬਸ ਆਹ ਸੋਚ ਛੱਡ ਦਿਓ ਜਿਹੜੀ ਤੁਸੀਂ ਬਰਾਬਰਤਾ ਦੀ ਦੇ ਰਹੇ ਹੋ। ਹੁਣ ਇੱਕ ਕੰਧ ਕੱਢ ਦਿੱਤੀ ਗਈ ਹੈ, ਇੱਦਾਂ ਜਾਪ ਰਿਹਾ ਕਿ ਜਿਵੇਂ ਲੋਕ ਮਨਾਂ ਦੇ ਅੰਦਰ ਇਹ ਭਰ ਦਿੱਤਾ ਹੋਵੇ ਕਿ ਸਿੱਖ ਇੱਕ ਜਿਹੜਾ ਉਹ ਵੱਖਰੀ ਵਲਗਣ ਹੈ। ਸਿੱਖ ਵੱਖਰੀ ਵਲਗਣ ਨਹੀਂ, ਵਲਗਣਾਂ ਨੂੰ ਤੋੜ ਕੇ ਇੱਕ ਵੱਡਾ ਪਿਆਰ ਕਲਾਵਾ ਹੈ ਜਿਹਦੇ 'ਚ ਸਾਰੀ ਇਨਸਾਨੀਅਤ ਸਮਾ ਸਕੇ। ਤਾਂ ਉਸ ਸੋਚ ਦੀ ਜਿੱਤ ਹੋਵੇ, ਫਿਰ ਵਾਹਿਗੁਰੂ ਜੀ ਕਾ ਖਾਲਸਾ ਆਪਣੀ ਸੋਚ ਦੇ ਵਿੱਚ ਫਤਿਹ ਹਾਸਲ ਕਰੇਗਾ। ਤੇ ਉਹ ਫਤਿਹ ਕਿਹਦੀ ਹੋਏਗੀ? ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਗੁਰੂ ਸਾਹਿਬ ਨੇ ਉਹ ਰੂਹਾਂ ਤਰਾਸ਼ੀਆਂ, ਉਹ ਖਾਲਸਾ ਤਰਾਸ਼ਿਆ ਜਿਹੜਾ ਸੱਚ ਨੂੰ ਪਰਨਾਇਆ ਹੋਇਆ। ਤੇ ਉਹ ਸੱਚ ਕਦੀ ਸੱਚ ਪੁਰਾਣਾ ਹੋਵੇ ਨਾਹੀ, ਸੀਤਾ ਕਦੇ ਨਾ ਪਾਟੈ। ਉਹ ਕਦੀ ਬੋਧਾ ਨਹੀਂ ਹੁੰਦਾ ਸੱਚ, ਉਹ ਕਦੀ ਪੁਰਾਣਾ ਨਹੀਂ ਹੁੰਦਾ, ਉਸ ਸੱਚ ਦੇ ਕਦੀ ਟੁਕੜੇ ਨਹੀਂ ਹੁੰਦੇ, ਬਾਣੀ ਦਾ ਕਥਨ ਹੈ। ਤਾਂ ਉਸ ਸੱਚ ਨੂੰ ਜਿਊਣਾ ਹੈ, ਉਸ ਸੱਚ ਨੂੰ ਕਮਾਉਣਾ ਹੈ, ਉਸ ਸੱਚ ਨੂੰ ਉਜਾਗਰ ਕਰਨਾ ਹੈ। ਅਸੀਂ ਕਥਨੀ ਨਾਲ, ਥਿਊਰੀ ਨਾਲ ਲੋਕਾਂ ਨੂੰ ਇਨਫੋਰਮੇਸ਼ਨ ਦੇ ਸਕਾਂਗੇ, ਗਿਆਨ ਨਹੀਂ ਦੇ ਸਕਾਂਗੇ। ਤੋ ਜੇ ਅਸੀਂ ਉਸ ਗਿਆਨ ਤੋਂ ਵਾਕਫ ਕਰਾਉਣਾ ਜਿਹੜਾ ਗਿਆਨ ਸਤਿਗੁਰੂ ਜੀ ਨੇ ਸੰਸਾਰ ਨੂੰ ਦਿੱਤਾ, ਔਰ ਇਹ ਬਹੁਤ ਵੱਡਾ ਕੌਤਕ ਕੀਤਾ ਗੁਰੂ ਸਾਹਿਬ ਨੇ, ਕੋਈ ਸਧਾਰਨ ਕਰਿਸ਼ਮਾ ਨਹੀਂ ਹੈ, ਕੋਈ ਸਧਾਰਨ ਵਰਤਾਰਾ ਨਹੀਂ ਹੈ। ਤੋ ਇਸ ਲਈ ਬੜੀ ਨਿਮਰਤਾ ਨਾਲ, ਬੜੀ ਅਧੀਨਗੀ ਦੇ ਨਾਲ ਹੱਥ ਜੋੜ ਕੇ ਬੇਨਤੀ ਹੈ ਕਿ ਪ੍ਰੇਰਨਾ ਸਿਰਫ ਆਮ ਲੋਕਾਂ ਵਾਸਤੇ ਨਹੀਂ, ਆਮ ਸਿੱਖਾਂ ਵਾਸਤੇ ਨਹੀਂ ਹੈ। ਪ੍ਰੇਰਨਾ ਉਹਦੇ ਵਾਸਤੇ ਵੀ ਓਨੀ ਲੋੜ ਹੈ ਜਿਹੜਾ ਬੋਲ ਕੇ ਸੁਣਾ ਰਿਹਾ। ਸੋ ਅਸੀਂ ਪ੍ਰੇਰਨਾ ਲੈ ਕੇ ਉਹਨੂੰ ਜਿਊਣ ਦਾ ਯਤਨ ਕਰੀਏ ਕਿ ਅੱਜ ਇੱਕ ਸੋਚ ਦਾ ਸਿਖਰ ਸੀ ਖਾਲਸਾ ਸਾਜਨਾ, ਅੱਜ ਇੱਕ ਮਨੁੱਖ ਦੀ ਸੰਪੂਰਨਤਾ ਸੀ, ਜਿਹੜੇ ਮਨੁੱਖ ਨੂੰ ਘੜਦਿਆਂ 2.5 ਸਦੀਆਂ ਦਾ ਸਮਾਂ ਲੱਗਿਆ, ਜਿਹੜੇ ਮਨੁੱਖ ਨੂੰ ਘੜਦਿਆਂ ਤੱਤੀਆਂ ਤਵੀਆਂ ਤੇ ਬਹਿਣਾ ਪਿਆ, ਚਾਂਦਨੀ ਚੌਂਕ ਵਿੱਚ ਸੂਹਾ ਰੰਗ ਗੁਰੂ ਦੇ ਖੂਨ ਦਾ ਡੁੱਲਦਾ, ਉਸ ਰੰਗ ਵਿੱਚ ਰੰਗਣ ਵਾਸਤੇ। ਸੋ ਉਹ ਸੋਚ ਮੱਧਮ ਨਾ ਪਵੇ, ਉਸ ਜੰਗ ਨੂੰ ਜਿੱਤੀਏ, ਉਸ ਸੋਚ ਦੀ ਆਜ਼ਾਦੀ ਨੂੰ ਹਰ ਹਿਰਦੇ ਤੱਕ ਧੜਕਣ ਲਾ ਦਈਏ, ਹਰ ਹਿਰਦੇ ਦੇ ਅੰਦਰ ਉਹ ਚਿਣਗ ਬਣ ਕੇ ਉਹ ਆਜ਼ਾਦੀ ਜਿਹੜੀ ਹੈ, ਸੋਚ ਦੀ ਆਜ਼ਾਦੀ, ਜਿਹੜੀ ਹਰ ਜ਼ੁਲਮੀ ਵਰਤਾਰੇ ਨੂੰ ਮੂੰਹ ਤੋੜ ਜਵਾਬ ਦੇਵੇ। ਇੱਕ ਇੱਕ ਬੰਦੇ ਦੇ ਅੰਦਰ ਤਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਮੈਂ ਬੈਠਾ ਹਾਂ। ਔਰ ਉਹ ਬੰਦੇ ਕੌਣ ਸਨ? ਜਿਨ੍ਹਾਂ ਨੂੰ ਕੱਲ੍ਹ ਤੱਕ ਨੀਚ ਕਹਿੰਦੇ ਸਨ, ਸਧਾਰਨ ਸਨ, ਪਤਾ ਨਹੀਂ ਕਿਹਦੇ ਕਿਹਦੇ ਘਰ 'ਚ ਜੰਮੇ ਸੀ, ਕਿਹੜੇ ਕਿਹੜੇ ਕਰਮਕਾਂਡ ਕਰਦੇ ਸੀ। ਤੋ ਸੋਚ ਕਰਕੇ ਗੁਰੂ ਗੋਬਿੰਦ ਸਿੰਘ ਜੀ ਹਰ ਖਾਲਸੇ ਦੇ ਅੰਦਰ ਬੈਠੇ ਆ। ਅੱਜ ਫੇਰ ਮਨੁੱਖਤਾ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਸੋਚ ਕਰਕੇ ਬੈਠਣਗੇ, ਵਰਤਣਗੇ, ਫਿਰ ਸਮਝ ਆਏਗੀ ਕਿ ਖਾਲਸਾ ਸਾਜਨਾ ਦਿਵਸ ਵਾਕਈ ਕਿਸ ਤਰ੍ਹਾਂ ਸਾਜਿਆ ਗਿਆ, ਕਿਵੇਂ ਸੰਪੂਰਨਤਾ ਹੋਈ। ਸੋ ਸਾਡੇ ਵਾਸਤੇ ਚੁਣੌਤੀ ਹੈ, ਸਾਡੇ ਸਾਹਮਣੇ ਸੰਘਰਸ਼ ਹੈ, ਜਿਹੜਾ ਸੰਘਰਸ਼ ਆਵਾਜ਼ਾਂ ਮਾਰ ਰਿਹਾ ਕਿ ਸਾਨੂੰ ਬਹੁਤ ਵੱਡਾ ਤਰੱਦਦ ਕਰਨ ਦੀ ਲੋੜ ਹੈ, ਬਹੁਤ ਕਮਿਟਡ ਹੋ ਕੇ ਇਹ ਜੰਗ ਲੜਨ ਦੀ ਲੋੜ ਹੈ ਕਿ ਇਸ ਸੋਚ ਨੂੰ ਸੰਸਾਰ ਦੇ ਦਿਲਾਂ ਤੱਕ ਕਿੱਦਾਂ ਪਹੁੰਚਾਉਣਾ ਹੈ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਮੁਬਾਰਕਾਂ ਸਭ ਨੂੰ। ਪਰ ਨਾਲ ਉਸ ਸੋਚ ਦਾ ਜੇ ਸਾਡੇ ਸਾਹਮਣੇ ਵਰਤਾਰਾ ਨਹੀਂ ਵਰਤ ਰਿਹਾ ਤੇ ਸਮਝ ਲਓ ਅਸੀਂ ਦੋਸ਼ੀ ਹਾਂ, ਅਸੀਂ ਗੁਨਾਹਗਾਰ ਹਾਂ। ਆਪਣੇ ਫਰਜ਼ਾਂ ਨੂੰ ਪਹਿਚਾਣੀਏ। ਗੁਰੂ ਅੰਗ ਸੰਗ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।